ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਅੰਮ੍ਰਿਤਸਰ ਬਾਈਪਾਸ ਦੇ ਉੱਪਰ ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਆ, ਰੋਡ ਦੇ ਮੇਨ ਰੋਡ ਦੇ ਬਿਲਕੁਲ ਲਾਗੇ, ਨਾਲ ਹੀ ਲਾਗੇ ਡੇਰਾ ਬਾਬਾ ਦਰਸ਼ਨ ਸਿੰਘ ਜੀ ਕਾਫੀ ਮਸ਼ਹੂਰ ਹੈ ਇੱਥੇ, ਤੇ ਇੱਕ ਸਾਡਾ ਪਿੰਡ ਜਗ੍ਹਾ ਵਾ ਜਿਹੜੀ ਇੱਥੇ ਕਾਫੀ ਮਸ਼ਹੂਰ, ਜਿਹੜੀ ਟੂਰਿਸਟ ਵਾਸਤੇ ਘੁੰਮਣ ਫਿਰਨ ਵਾਸਤੇ ਜਿਹੜੀ ਜਗ੍ਹਾ ਬਣੀ, ਕਾਫੀ ਖੂਬਸੂਰਤ ਆ ਵੀ ਤੇ ਕਾਫੀ ਮਸ਼ਹੂਰ ਵੀ ਆ ਇੱਥੇ। ਤੇ ਜਸਵੀਰ ਸਿੰਘ ਉਹਨਾਂ ਕੋਲ ਆਪਾਂ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਆ ਸਾਰੇ ਪਸ਼ੂ ਤੁਹਾਨੂੰ ਵਿਖਾਉਣੇ ਆ, ਬਿਲਕੁਲ ਨਾਰਮਲ ਰੇਟ ਹੀ ਜਿਹੜੇ ਤੁਹਾਨੂੰ ਦਿਖਾਉਣੇ ਆ। ਗੱਲਬਾਤ ਹੁਣ ਆਪਾਂ ਕਰਦੇ ਆ। ਇੱਕੋ ਹੀ ਝੋਟੀ ਹੈ ਤਾਜੀ ਸੂਈ, ਬਾਕੀ ਸਾਰੀਆਂ ਗਾਵਾਂ ਵਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਮੇਰਾ ਜੀ।
ਚਲੋ ਵਧੀਆ ਚਾਹੀਦੀ ਆ। ਅੱਜ ਖੁਰਲੀ ਭਰਤੀ ਪੂਰੀ ਫਿਰ?
ਹਾਂਜੀ ਹਾਂਜੀ, ਭਰੀ ਮਹਾਰਾਜ ਨੇ, ਪੀਰ ਪਾਤਸ਼ਾਹ ਨੇ।
ਠੀਕ ਹੈ। ਉਹ ਵੀ ਚਾਹੇ ਦੋ ਦਿਨ ਸਾਡੇ ਤੋਂ ਆਇਆ ਨਹੀਂ ਨਾ ਗਿਆ, ਤੁਹਾਨੂੰ ਦੱਸਿਆ ਸੀ, ਇੱਕਦਮ ਮਜਬੂਰੀ ਪੈ ਗਈ ਸੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਚਲੋ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਜਸਵੀਰ ਸਿੰਘ ਜੀ।
ਹਾਂਜੀ
ਤੇ ਆਪਣੇ ਲਾਗੇ ਨਾ ਸਾਡਾ ਪਿੰਡ ਬਣਿਆ ਜੀ ਘੁੰਮਣ ਫਿਰਨ ਵਾਸਤੇ, ਤੇ ਲਾਗੇ ਬਾਬੇ ਦਰਸ਼ਨ ਸਿੰਘ ਦਾ ਗੁਰਦੁਆਰਾ ਬਿਲਕੁਲ ਲਾਗੇ ਆਪਣੇ।
ਹਾਂਜੀ ਹਾਂਜੀ। ਬਿਲਕੁਲ ਨਾਲ ਹੀ ਆ ਹਨਾ?
ਹਾਂਜੀ
ਤੇ ਬਾਕੀ ਰੋਡ ਦੇ ਉੱਤੇ ਹੀ ਆ ਬਿਲਕੁਲ ਹਨਾ ਆਪਣਾ?
ਹਾਂਜੀ, ਬਾਈਪਾਸ ਦੇ ਨਾਲ ਹੀ ਬਿਲਕੁਲ।
ਬਿਲਕੁਲ ਬਾਈਪਾਸ ਦੇ ਉੱਪਰ ਹੀ ਆ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਅਠਾਸੀ ਸੱਤ ਸੌ ਪੰਜੀ ਪੰਜੀ ਨੌ ਸੌ ਛਿਆਲੀ।
ਹਾਂਜੀ, ਠੀਕ ਹੈ। ਤੇ ਫਿਰ ਸ਼ੁਰੂਆਤ ਪਹਿਲਾਂ ਝੋਟੀ ਤੋਂ ਕਰ ਲਈਏ ਨਾ ਆਪਾਂ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਜੀ ਵੀਰ ਜੀ ਇਹਦਾ?
ਇਹ ਪਹਿਲਾਂ ਸੂਆ ਜੀ।
ਪਹਿਲਾ ਸੂਆ। ਕਿੰਨਾ ਕੁ ਚਿਰ ਹੋਇਆ ਸੂਈ ਨੂੰ?
ਸੂਈ ਨੂੰ ਮਹੀਨਾ ਹੋ ਗਿਆ, ਮਹੀਨੇ ਦੇ ਅੰਦਰ ਹੋਣਗੇ ਥੋੜੇ ਬਹੁਤ ਦਿਨ।
ਅੱਛਾ, ਆਹ ਬੱਚਾ ਜਿਹੜਾ ਇਹਦਾ ਮਗਰ ਕੱਟਾ ਕੱਟੀ ਜੀ?
ਹਾਂਜੀ, ਕੱਟਾ ਜੀ।
ਮਗਰ ਕੱਟਾ। ਲਿਆ ਫਿਰ ਖੋਲੋ ਹਾਂ, ਤੋਰ ਦਈਏ ਇਹਨੂੰ।
ਇਹ ਡਰਦੀ ਬੜਾ ਤਾਂ।
ਬਾਕੀ ਕੱਦ ਕਾਠ ਚੰਗਾ ਇਹਦਾ, ਤਰ੍ਹਾਂ ਥੱਲੇ ਵੀ ਲੱਗ ਗਿਆ, ਤੁਹਾਨੂੰ ਦਿਖਾ ਦਾਂਗੇ। ਥੋੜਾ ਡਰਦੀ ਡਰਦੀ ਜੀ ਆ। ਬੰਦ ਆ ਵੀਰ ਜੀ ਇਹਨੂੰ?
ਅੰਦਰ ਲੈ ਜੀ।
ਅੰਦਰ ਹੀ ਲੈ ਜਾਓ ਇਹਨੂੰ, ਉੱਥੇ ਚੰਗੀ ਤਰ੍ਹਾਂ ਤੁਹਾਨੂੰ ਦਿਖਾ ਦਿੰਦੇ ਆ।
ਡਰਦੀ ਬਹੁਤ ਜ਼ਿਆਦਾ ਜੀ।
ਵਾਹ, ਹੁਣ ਡਾਕਟਰ ਟੀਕੇ ਲਾ ਗਿਆ ਨਾ।
ਆਹ ਦੇਖ ਸਕਦੇ ਆ ਹਵਾਨਾ ਜਿਹੜਾ ਇਹਦਾ ਲਾਗੇ ਤੋਂ। ਬਾਕੀ ਪਹਿਲਾ ਹੀ ਸੂਆ ਵਾ ਜਿਹੜਾ ਇਹਦਾ, ਤੇ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੇ। ਅਜੇ ਸਵੇਰਾ ਸਵੇਰ ਦਾ ਟਾਈਮ ਹੈ ਜਿਹੜਾ।
ਪਹਿਲੀ ਪਰੋਂ।
ਬਾਕੀ ਇਹ ਪਿੱਛੋਂ ਤੁਹਾਨੂੰ ਇੱਕ ਵਾਰੀ ਹਵਾਨਾ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਸਾਡੇ ਤੋਂ ਜਿਹੜਾ ਕਾਫੀ ਡਰਦੀ ਆ, ਕਈ ਵਾਰੀ ਝੋਟੀਆਂ ਜਿਹੜੀਆਂ ਪਹਿਲਾਂ ਅਕਸਰ ਡਰ ਜਾਂਦੀਆਂ। ਕਿੰਨਾ ਜੇ ਵੀਰ ਜੀ ਇਹਦੇ ਕੋਲ ਦੁੱਧ ਤਿਆਰ?
ਇਹ ਕੋ ਅੱਠ ਲੀਟਰ ਤਿਆਰ ਹੈ, ਅੱਠ ਕਿਲੋ।
ਅੱਠ ਲੀਟਰ ਤਿਆਰ ਆ।
ਹਾਂਜੀ।
ਤੇ ਕੀ ਰੱਖਣਾ ਫਿਰ ਇਹਦਾ ਮੁੱਲ ਆਪਾਂ?
ਮੁੱਲ ਤੇ ਸੱਠ ਹਜ਼ਾਰ ਰੱਖਾਂਗੇ।
ਨਹੀਂ, ਜਾਇਜ਼ ਜਿਹਾ ਕਰ ਦਈਏ ਕੋ।
ਜਾਂ ਦੋ ਹਜ਼ਾਰ ਛੱਡ ਦਾਂਗੇ।
ਬਿਲਕੁਲ ਜੈਸ ਨੂੰ ਮੁਕਾਓ ਜਿੱਥੇ ਬਿਲਕੁਲ ਇਹ ਨਾ ਤੁਸੀਂ ਸੌਦੇਬਾਜ਼ੀ 'ਚ ਪਾਓ ਨਾ ਅਗਲਾ ਹੀ ਸੌਦੇਬਾਜ਼ੀ 'ਚ ਪਵੇ।
ਤਰਵੰਜਾ ਹਜ਼ਾਰ ਦੇ ਦੇ ਦਾਂਗੇ।
ਅੱਛਾ, ਤਰਵੰਜਾ ਹਜ਼ਾਰ ਦੀ ਜੈਸ ਨੂੰ ਦੇ ਦੋਗੇ।
ਹਾਂਜੀ।
ਠੀਕ ਹੈ, ਜੈਸ ਨੂੰ ਹੀ ਕਰੀ ਜਾ ਸਾਰੇ ਫਿਰ।
ਠੀਕ ਹੈ ਜੀ।
ਅਜੇ ਮਾਲ ਸੱਤ ਅੱਠ ਡੰਗਰ ਹੈਗੇ ਆ, ਬਾਅਦ ਚ ਕਿੱਥੇ ਸੌਦੇ ਕਰਦੇ ਫਿਰੋਗੇ।
ਨਹੀਂ ਨਹੀਂ, ਠੀਕ ਹੈ ਜੀ, ਹਾਂ ਨਹੀਂ ਕਰਾਂਗੇ।
ਆ ਗੱਬਣ ਜੇ?
ਹਾਂਜੀ, ਇਹ ਗੱਭਣ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਤੇਰਾਂ ਚੌਦਾਂ ਕਿਲੋ ਤੋਂ ਘੱਟ ਕੀ ਕਰੂ, ਵੇਖੋ ਜਾਨ ਨਸਲ ਕਿੱਡੀ ਹੈ।
ਲਿਆ ਫਿਰ, ਲੈ ਆ ਬਾਹਰ ਇਹਨਾਂ ਤੋਰ ਦਈਏ।
ਤੇਰਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਇਹ ਚਵਾਈ ਜਾਊਗੀ। ਬਾਕੀ ਹਫ਼ਤੇ ਕੁ ਦੇ ਕਰੀਬ ਅਜੇ ਟਾਈਮ ਖੜੂਗੀ ਅਜੇ ਜਿਹੜੇ ਹਿਸਾਬ ਨਾਲ।
ਰਾਤੀ ਨੂੰ ਲੇਟ ਆਇਆ ਮੈਂ ਬੜੀ।
ਬਾਕੀ ਜੇ ਸਵੇਰੇ ਸਵੇਰ ਦਾ ਟਾਈਮ ਹੈ, ਤਕਰੀਬਨ ਕੋਈ ਛੇ ਕੁ ਵਜੇ ਦਾ ਟਾਈਮ ਹੈ ਜਿਹੜਾ ਹਾਲੇ ਆਪਾਂ ਜਿਹੜੀ ਵੀਡੀਓ ਬਣਾਉਂਦੇ ਹਾਂ, ਛੇ ਸਵਾ ਛੇ ਦਾ।
ਬੰਦਾ ਆਇੰਦੋ ਆਇੰਦੋ
ਤੇ ਇਹਦਾ ਵੀਰ ਜੀ ਫਿਰ ਕੀ ਰੱਖਣਾ ਜੀ ਮੁੱਲ?
ਬਣਾ ਆਇੰਦੋ ਆਇੰਦੋ
ਹਰਪ੍ਰੀਤ ਜੀ, ਇਹਦਾ ਮੁੱਲ ਕਰਾਂਗੇ ਤੀਹ ਹਜ਼ਾਰ ਰੁਪਈਆ।
ਅੱਛਾ,
ਹਾਂਜੀ, ਲਓ,
ਚਲੋ ਬੰਨ ਲਓ ਪਹਿਲਾਂ, ਫਿਰ ਦੱਸ ਦਿਓ ਕਿੰਨਾ ਰੱਖਣਾ ਇਹਦਾ ਮੁੱਲ।
ਮੁੱਲ ਤੀਹ ਹਜ਼ਾਰ ਰੁਪਈਆ।
ਅੱਛਾ, ਤੇ ਕਿੰਨੇ ਦੀ ਜੈਸ ਨੂੰ ਦੇ ਦਈਏ?
ਹਾਂਜੀ, ਅਠਾਈ ਹਜ਼ਾਰ ਦੀ ਦੇ ਦਾਂਗੇ।
ਅਠਾਈ ਹਜ਼ਾਰ ਦੀ ਕਰ ਦੋਗੇ ਮਾਨਤਾਨ ਵਿੱਚ ਹੋਰ?
ਹਾਂਜੀ, ਹਜ਼ਾਰ ਰੁਪਈਆ ਹੋਰ ਕਰ ਦਾਂਗੇ।
ਅੱਛਾ, ਸਤਾਈ ਹਜ਼ਾਰ ਦੀ ਦੇ ਦੋਗੇ, ਠੀਕ ਹੈ।
ਹਾਂਜੀ, ਸਤਾਈ ਦੇ ਦਾਂਗੇ।
ਤੇ ਟਾਈਮ ਉਤਰਾ ਕਿੰਨਾ ਕੁ ਲੈ ਜਾਓ?
ਹਾਂਜੀ, ਬਸ ਹਫ਼ਤਾ ਕੁ ਲੈ ਜੂਗੀ।
ਹਫ਼ਤੇ ਦੇ ਅੰਦਰ ਅੰਦਰ ਸੂਪੂਗੀ ਜਿਹੜੀ ਹਨਾ।
ਹਾਂਜੀ
ਤੇ ਹੁਣ ਇੱਕ ਆ ਸੂਈ ਸਵਾਈ ਜੇ,
ਹਾਂਜੀ, ਇਹ ਵੀ ਸੂਈ ਸੂਈ।
ਇਹਦੇ ਕੋਲ ਕਿੰਨਾ ਦੁੱਧ ਤਿਆਰ ਜੇ?
ਇਹਦੇ ਕੋਲ ਦਸਾਂ ਤੋਂ ਬਾਹਰ ਜੇ।
ਦਸਾਂ ਤੋਂ ਬਾਹਰ ਹੀ ਹੈ। ਕਿੰਨਾ ਚਿਰ ਹੋ ਗਿਆ ਇਹਨੇ ਸੂਈ ਨੂੰ?
ਇਹਨੂੰ ਹੋ ਗਏ ਜੇ ਪੰਦਰਾਂ ਵੀਹ ਦਿਨ।
ਪੰਦਰਾਂ ਵੀਹ ਦਿਨ ਹੋ ਗਏ। ਬੱਚਾ?
ਹਾਂ, ਇਹ ਰਾਤੀ ਆਈਆਂ ਨੇ।
ਅੱਛਾ, ਇਹ ਜੋੜਾ ਰਾਤੀ ਆਇਆ ਜੀ?
ਹਾਂ, ਨਾ, ਤਿੰਨੇ ਰਾਤੀ ਆਈਆਂ।
ਅੱਛਾ, ਤਿੰਨ ਰਾਤੀ ਆਈਆਂ ਵਾ, ਠੀਕ ਹੈ।
ਹਾਂਜੀ,
ਤੇ ਲਿਆ ਖੋਲੋ ਫਿਰ, ਤੋਰ ਦਈਏ ਇਹਨੂੰ।
ਚੱਲ ਬਣਾ।
ਇਹਦੇ ਕੋਲ ਜਿਹੜਾ ਮੌਕੇ ਤੇ ਦਸ ਲੀਟਰ ਤਿਆਰ ਦੱਸਦੇ ਆ, ਤੇ ਪੰਦਰਾਂ ਵੀਹ ਦਿਨ ਕੋਈ ਕਹਿੰਦੇ ਕਿ ਸੂਈ ਨੂੰ ਵੀ ਹੋ ਗਏ ਆ। ਲੈ ਜਾ ਵੀਰ ਜੀ, ਬੰਦ ਦਿਓ ਜੀ। ਇੱਕ ਮਿੰਟ ਰੁਕਿਓ, ਤੁਹਾਨੂੰ ਦਿਖਾ ਦਈਏ ਤੇ ਆਪਾਂ ਚੰਗੀ ਤਰ੍ਹਾਂ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਕਾਫੀ ਚੰਗਾ ਵਾ, ਬਸ ਥੋੜਾ ਡਰਦੀ ਡਰਦੀ ਜੀ ਆ ਸਾਡੇ ਕੋਲੋਂ। ਲੈ ਜਾ ਵੀਰ ਜੀ। ਬਾਕੀ ਇੱਕੋ ਹੀ ਗੱਭਣ ਆ, ਬਾਕੀ ਸਾਰੀਆਂ ਹੀ ਸੂਈਆਂ ਸਵਾਈਆਂ ਵਾ। ਸਾਰੇ ਵੀਰਾਂ ਨੂੰ ਬੇਨਤੀ ਇਹੀ ਹੈ ਕਿ ਆਪਣੀ ਇੱਥੇ ਆ ਕੇ ਚਵਾਈ ਕਰਕੇ ਖੜੋ। ਤੇ ਇਹਦਾ ਵੀਰ ਜੀ ਕੀ ਰੱਖਣਾ ਫਿਰ ਮੁੱਲ ਆਪਾਂ?
ਇਹਦਾ ਮੁੱਲ ਹਰਪ੍ਰੀਤ ਜੀ ਅਠਾਈ ਹਜ਼ਾਰ ਜੇ।
ਅੱਛਾ, ਤੇਰੇ ਥਾਂ ਤੋਂ ਨੋਕੇ ਜੇ ਸਾਰੇ?
ਹਾਂਜੀ, ਨਹੀਂ, ਇਹ ਤਿੱਲੜ ਅਗਲੇ ਥਾਂ ਦੀ।
ਅਗਲੇ ਥਾਂ ਦੇ ਤੇ ਲੜ ਜੇ ਆ ਵਾਲੀ ਦੇਖ ਸਕਦੇ ਜੇ।
ਹਾਂਜੀ,
ਤੇ ਦੁੱਧ ਦਸ ਕਿਲੋ ਮੌਕੇ ਤੇ ਤਿਆਰ ਆ।
ਦਸਾਂ ਤੋਂ ਬਾਹਰ ਜੇ।
ਤੇ ਕਿੰਨੇ ਦੀ ਜੈਸ ਨੋ ਕਰਦੀ ਹੈ ਵੀ? ਬਿਲਕੁਲ ਨਹੀਂ, ਅਠਾਈ ਹਜ਼ਾਰ ਦੀ ਨਹੀਂ ਕਰੀਏ, ਅਠਾਈ ਹਜ਼ਾਰ ਤੋਂ ਕਰੋ ਕੁਛ ਮਾਨਤਾਨ।
ਅਠਾਈ ਹਜ਼ਾਰ ਦੀ ਕਰਦੀ ਹੈ। ਹਰਪ੍ਰੀਤ, ਚੱਲ ਚੌਵੀ ਹਜ਼ਾਰ ਦੀ ਦੇ ਦਾਂਗੇ।
ਚੌਵੀ ਹਜ਼ਾਰ ਦੀ ਦੇ ਦੋਗੇ?
ਹਾਂਜੀ,
ਚਲੋ ਹਜ਼ਾਰ ਹੋਰ ਛੱਡ ਦਿਓ ਫਿਰ,
ਚਲੋ ਕੋਈ ਨਹੀਂ, ਕਰ ਦਾਂਗੇ।
ਇਹ ਦੇ ਦੋਗੇ ਤੇਈ ਹਜ਼ਾਰ ਦੀ, ਤੇ ਦਸ ਲੀਟਰ ਘਰੋਂ ਚਵਾ ਕੇ ਦੋਗੇ।
ਤੇਈ ਹਜ਼ਾਰ ਦੀ ਹੋ ਜਾਊ। ਦੋਵੇਂ ਟਾਈਮ ਟਾਈਮੋ ਟਾਈਮ ਕੋਈ ਆਵੇ ਵੀਰ।
ਠੀਕ ਹੈ ਜੀ।
ਹਾਂਜੀ,
ਹੁਣ ਇਹ ਕਾਫੀ ਵੈੜ ਕਾਫੀ ਖੂਬਸੂਰਤ ਆ, ਚੰਗੇ ਕੱਦ ਕਾਠ ਵਾਲੀ ਆ। ਤੇ ਇਹਦੇ ਵੀ ਥਣ ਦੇਖ ਸਕਦੇ ਜੇ ਲਾਗੇ ਤਾਂ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ। ਤੇ ਇਹਨਾਂ ਦੇ ਬੱਚੇ ਆਹ ਵਾ ਜਿਹੜੇ, ਇੱਕ ਦਾ ਬੱਚਾ ਆਹ ਵਾ ਤੇ ਇੱਕ ਦਾ ਬੱਚਾ ਉਹ ਵਾ।
ਆਹ ਵਾਲਾ ਬੱਚਾ ਜਿਹੜਾ ਹਜੇ ਤਾਜ਼ਾ ਹੀ ਆ। ਆਹ ਜਿਹੜੀ ਹੁਣ ਵਿਖਾਉਣੀ ਵੀਰ ਜੀ ਉਹਦਾ ਜੇ ਵੱਛਾ ਕਿ ਵੱਛੀ ਜੇ?
ਹਾਂਜੀ, ਇਹਦਾ ਜੀ ਵੱਛੀ ਦੋ ਦੋਵੇਂ ਵੱਛੀਆਂ ਜੀ।
ਅੱਛਾ, ਦੋਵੇਂ ਵੱਛੀਆਂ ਵਾ।
ਹਾਂਜੀ।
ਜਿਹੜੀ ਪਹਿਲਾਂ ਤੁਹਾਨੂੰ ਹੁਣੇ ਦਿਖਾਈ ਆ, ਆ ਵੀ ਵੱਛੀ ਆ ਤੇ ਆ ਵੀ ਵੱਛੀ ਆ। ਠੀਕ ਹੈ, ਤੇ ਇਹਦੇ ਕੋਲ ਵੀਰ ਜੀ ਕਿੰਨਾ ਦੁੱਧ ਤਿਆਰ?
ਇਹਦੇ ਕੋਲ ਬਾਰਾਂ ਕਿਲੋ ਤਿਆਰ ਹੈ, ਬਾਕੀ ਚੌਦਾਂ ਪੰਦਰਾਂ ਕਿਲੋ ਕਰੂਗੀ।
ਅੱਛਾ, ਬਾਰਾਂ ਲੀਟਰ ਤਿਆਰ ਹੈ ਇਹਦੇ ਕੋਲ ਤੇ ਚੌਦਾਂ ਪੰਦਰਾਂ ਦੇ ਲਾਗੇ ਜਿਹੜਾ ਕਰੀ ਜਾਊਗੀ।
ਹਾਂਜੀ, ਤਿਆਰ ਹੈ, ਹਾਂਜੀ, ਕਰੂਗੀ। ਹਾਂਜੀ ਹਾਂਜੀ।
ਤੇ ਇਹਦੇ ਥਣ ਤੁਹਾਨੂੰ ਓਕੇ ਸਾਰੇ?
ਇਹਦਾ ਥਣ ਜਿਹੜਾ ਨਾ ਬਹਿਣੀ ਅਗਲਾ ਜਿਹੜਾ ਥਣ ਪਰਲਾ ਜਿਹੜਾ ਨਗਬਹਿਣੀ ਵਾਲਾ ਨਾ, ਉਹ ਅੱਧਾ ਥਣ ਆ।
ਹਾਂਜੀ ਹਾਂਜੀ।
ਬਾਕੀ ਅਸੀਂ ਕਹਿੰਦੇ ਅੱਧਾ, ਪਰ ਅੱਧਾ ਹੈ ਨਹੀਂਗਾ, ਚੋ ਬਰਾਬਰ ਹੀ ਦੇਈਦਾ ਵਾ।
ਅੱਛਾ,
ਅਗਲੇ ਨਾਲ ਅਗਲਾ ਚੋ ਦੇਈਦਾ, ਬਰਾਬਰ ਖਤਮ ਹੁੰਦਾ ਵਾ।
ਭਾਵੇਂ ਅੱਛਾ
ਥੋੜਾ ਜਿਹਾ ਉਰਲਾ ਨੱਪ ਕੇ ਚੋ ਦੇਈਦਾ। ਬਾਕੀ ਜਿਹੜਾ ਕੰਮ ਹੈ ਗਲਤ ਉਹ ਤੇ ਦੱਸਣਾ ਹੀ ਦੱਸਣਾ।
ਆ ਨਹੀਂ, ਚਲੋ ਜਿਹੜੀ ਚੀਜ਼ ਆ ਉਹ ਦੱਸ ਕੇ ਦੇਣੀ ਚਾਹੀਦੀ ਹੈ, ਮਤਲਬ ਕਿ ਉਹ ਥਣ ਅੱਧਾ ਵਾ ਜਿਹੜਾ।
ਅੱਧਾ ਥਣ ਜੇ। ਹਾਂਜੀ।
ਲਿਆ ਫਿਰ ਤੋਰ ਦੋ ਇਹਨੂੰ ਵੀ। ਅੱਧਾ ਥਣ ਹੈ ਜਿਹੜਾ ਅਗਲਾ ਉਤਰਾਂ ਕਹਿੰਦੇ ਕਿ। ਬਾਕੀ ਕੱਦ ਕਾਠ ਜਿਹੜਾ ਇਹਦਾ ਵੀ ਠੀਕ ਹੈ, ਸੋਹਣੀ ਵੈੜ ਹੈ ਜਿਹੜੀ ਇਹ ਵੀ। ਬਾਕੀ ਚੰਗਾ ਕੱਦ ਕਾਠ ਆ ਤੇ ਰੰਗ ਰੂਪ ਦੀ ਵੀ ਜਿਹੜੀ ਠੀਕ ਹੈ। ਲੈ ਜਾਓ ਜੀ, ਅਜੇ ਬਿਲਕੁਲ ਸਵੇਰ ਦਾ ਸਵੇਰ ਦਾ ਟਾਈਮ ਹੈ ਜਿਹੜਾ, ਪਸ਼ੂ ਪੂਰੇ ਰੱਜੇ ਵੀ ਨਹੀਂ ਆ ਤੇ ਨਵਾਏ ਧਵਾਏ ਵੀ ਨਹੀਂ ਆ, ਮੌਸਮ ਠੰਡਾ ਹੋਣ ਕਰਕੇ।
ਲਓ,
ਇੱਕ ਜਗ੍ਹਾ ਵੀ ਥੱਲੇ ਥੋੜੀ ਗਿੱਲੀ ਗਿੱਲੀ ਜੀ ਆ। ਉਸ ਤਰ੍ਹਾਂ ਵੀਰ ਜੀ ਠੰਡੀਆਂ ਧੀਰੀਆਂ ਸਾਰੀਆਂ ਹੀ?
ਠੰਡੀਆਂ, ਬਿਲਕੁਲ ਠੰਡੀਆਂ, ਕੋਈ ਗੱਲ ਨੀ। ਇਹ ਵੀ ਰਾਤੀ ਮਾਲ ਆਇਆ ਵਾ, ਤਾਂ ਬਸ ਥੋੜਾ ਪਿਛਲੇ ਘਰ ਦਾ ਡੰਗਰ ਹੁੰਦਾ, ਬਾਕੀ ਦੋ ਟਾਈਮ ਚੋ ਕੇ ਲੈਂਦੀ ਪਿਛਲੇ ਘਰੋਂ ਆਪਾਂ।
ਠੀਕ ਹੈ, ਤੇ ਇਹਦਾ ਕੀ ਰੱਖਣਾ ਮੁੱਲ ਫਿਰ ਆਪਾਂ?
ਹਾਂਜੀ। ਇਹਦਾ ਮੁੱਲ ਹਰਪ੍ਰੀਤ ਜੀ ਕਰਾਂਗੇ ਬੱਤੀ ਹਜ਼ਾਰ ਰੁਪਈਆ।
ਬੱਤੀ ਹਜ਼ਾਰ। ਇਹ ਕਿੰਨੇ ਦੀ ਜੈਸ ਨੌ ਦੇ ਦਈਏ?
ਹਾਂਜੀ। ਅਠਾਈ ਦੀ ਦੇ ਦਈਏ,
ਚਲੋ ਹਜ਼ਾਰ ਹੋਰ ਕਰ ਦਿਓ ਫਿਰ, ਸਤਾਈ ਦੀ ਦੇ ਦੋਗੇ ਤੇ
ਸਤਾਈ ਦੀ ਦੇ ਦਾਂਗੇ। ਬਾਕੀ ਹਰਪ੍ਰੀਤ ਜੀ ਇੰਨੇ ਦੁੱਧ ਵਾਲੀ ਬਾਹਰੋਂ ਡੰਗਰ ਬੜਾ ਔਖਾ ਮਿਲਦਾ ਜੇ।
ਬਾਰਾਂ ਲੀਟਰ ਘਰੋਂ ਚਵਾ ਦੋਗੇ ਇਹਦਾ?
ਦੁੱਧ ਜੇ ਰਹੇ ਨਾ ਮੇਰੇ ਕੋਲ ਪੰਜ ਦਿਨ, ਮੈਂ ਚੌਦਾਂ ਪੰਦਰਾਂ ਕਿਲੋ ਚੋਦਾਂਗਾ।
ਅੱਛਾ, ਬਾਕੀ ਇਹ ਕਿ ਬੱਚਾ ਚਲੋ ਤਾਜ਼ਾ ਹੀ ਹੈ ਇਹਦਾ, ਹਜੇ ਚਾਰ ਪੰਜ ਦਿਨਾਂ ਦੀ ਸੂਈ ਹੈ ਜਿਹੜੀ ਕਹਿੰਦੇ ਜੇ ਆਹ ਵਾਲੀ।
ਹਾਂ, ਆਹ ਚੌਂ ਦਿਨਾਂ ਦੀ ਸੂਈ ਹੈ ਸਾਰੀ।
ਤੇ ਹੁਣ ਇੱਕ ਹੋਰ ਤੁਹਾਨੂੰ ਆਹ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀ ਆ, ਥਣ ਇਹਦੇ ਲਾਗੇ ਤੋਂ ਦੇਖ ਸਕਦੇ ਜੀ। ਕਾਫੀ ਖੂਬਸੂਰਤ ਵੈੜ ਹੈ ਜਿਹੜੀ ਇਹ ਵੀ। ਦੱਸੀਏ ਵੀਰ ਜੀ ਇਹਦੇ ਬਾਰੇ?
ਇਹਦਾ ਆਪ ਮੁੱਲ ਕਰਾਂਗੇ ਵੀਹ ਹਜ਼ਾਰ ਰੁਪਈਆ।
ਅੱਛਾ, ਕਿੰਨੇ ਦੀ ਦੇਣੀ ਹੈ?
ਹਾਂਜੀ। ਅਠਾਰਾਂ ਹਜ਼ਾਰ ਦੀ ਦੇ ਦਾਂਗੇ,
ਨਹੀਂ, ਅਠਾਰਾਂ ਦੀ ਨਹੀਂ, ਕੁਛ ਕਰੋ ਹੋਰ ਮਾਨਤਾ ਨਾ।
ਪੰਦਰਾਂ ਦੀ ਦੇ ਦਾਂਗੇ ਜੀ,
ਚਲੋ ਹਜ਼ਾਰ ਹੋਰ ਛੱਡ ਦੇ ਫਿਰ, ਚੌਦਾਂ ਪੂਰਾ ਕਰ ਦਿਓ।
ਚੌਦਾਂ ਹਜ਼ਾਰ ਦੀ ਦੇ ਦਾਂਗੇ।
ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਕੋਲ ਪੰਜਾਂ ਤੋਂ ਬਾਹਰ ਜੇ ਦੁੱਧ, ਛਿਆਂ ਤੋਂ ਘੱਟ, ਪੰਜਾਂ ਤੋਂ ਵੱਧ ਜੇ।
ਅੱਛਾ, ਠੀਕ ਹੈ। ਬਾਕੀ ਇਹ ਕਿ ਵੈੜ ਸੋਹਣੀ ਆ, ਜੇ ਕਿਤੇ ਗਾਂਹ ਤਿਆਰ ਹੋ ਜਾਂਦੀ ਆ ਤੇ ਉਹ ਚੀਜ਼ ਦਾ ਵਾਧਾ ਵਾ ਜਿਹੜਾ ਹਨਾ।
ਵੈੜ ਸੋਹਣੀ ਆ। ਹਾਂਜੀ। ਹੋ ਸਕਦਾ ਵੀ ਸੂਣ ਵਾਲੀ ਨਿਕਲ ਆਵੇ, ਇਹ ਵੀ ਕੋਈ ਪਤਾ ਨਹੀਂ। ਪਿੰਡਾਂ ਵੇਖੋ ਬੜਾ ਘੁਲਿਆ ਜਿਹਦਾ ਰਾਜੀ ਵੈੜ ਨਾ, ਚੈੱਕ ਨਹੀਂ ਕਰਾਈ।
ਠੀਕ ਆ, ਚੈੱਕ ਨਹੀਂ ਕਰਾਈ ਤੁਸੀਂ? ਲਿਆ ਫਿਰ ਖੋਲੋ, ਤੋਰ ਦਈਏ ਇਹਨਾਂ ਨੂੰ। ਸੂਆ ਕਿੰਨਵਾਂ ਹੋਊਗਾ ਇਹਦਾ?
ਇਹ ਪਹਿਲੇ ਸੂਈ ਕਹਿੰਦੇ,
ਹਾਂ, ਦੇਖ ਸਕਦੇ ਜੀ।
ਬਾਕੀ ਆਪਣੇ ਪਹਿਲੇ ਵੀ ਦੂਜੇ ਵੀ ਹੋ ਸਕਦੇ, ਆਪਾਂ ਕਿਹੜੀਆਂ ਘਰ ਦੀਆਂ ਪਾਲੀਆਂ ਨੇ।
ਹੂੰ ਬਾਕੀ ਅੱਖਾਂ 'ਚ ਰੋਸ਼ਨੀ ਪੈਣ ਕਰਕੇ ਕਈ ਵਾਰੀ ਅੱਖਾਂ ਲਿਸ਼ਕਣ ਲੱਗ ਪੈਂਦੀਆਂ, ਬਾਕੀ ਅੱਖਾਂ ਜਿਹੜੀਆਂ ਸਾਰੀਆਂ ਦੀਆਂ ਕਾਲੀਆਂ ਹੀ ਆ।
ਪੰਜ ਛੇ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਵਾ। ਲੈ ਜਾ ਵੀਰ ਜੀ। ਹੁਣ ਠੀਕ ਹੈ।
ਬਾਕੀ ਹਰਪ੍ਰੀਤ ਜੀ ਠੰਡੀ ਹੈ, ਕੋਈ ਉਹ ਜਿਹੀ ਨਹੀਂ, ਬਿਨਾਂ ਮੰਗੇ ਤੋਂ ਚਾਹੀਦੀ ਆ।
ਤੇ ਦੋ ਗਾਵਾਂ ਹੋਰ ਹੌਲੇ ਭਾਲੀਆਂ ਵੀ ਹੈਗੀਆਂ ਜੀ।
ਹਾਂਜੀ, ਹੈਗੀਆਂ ਹੁਣ ਭਾਟੀਆਂ।
ਠੀਕ ਹੈ ਜੀ। ਆ ਜਿਹੜੀਆਂ ਦੋ ਗਾਵਾਂ, ਇਹ ਵੀ ਦੋਵੇਂ ਬੱਚੇ ਤੋਂ ਬਗੈਰ ਹੀ ਆ। ਇਹਦੇ ਇਹਦੇ ਕੋਲ ਵੀਰ ਜੀ ਕਿੰਨਾ ਹੀ ਦੁੱਧ?
ਪੰਜ ਕਿਲੋ ਤਿਆਰ ਜੇ ਮੌਕੇ ਤੇ ਦੁੱਧ ਇਹਦਾ।
ਪੰਜ ਕਿਲੋ ਦੁੱਧ ਹੈਗਾ ਇਹਦੇ ਕੋਲ। ਥਣ ਥਣ ਚਾਰੇ ਚੱਲਦੇ ਜੇ?
ਹਾਂਜੀ, ਚਾਰੇ ਥਣ ਚੱਲਦੇ ਜੀ ਇਹਦੇ ਬਿਲਕੁਲ।
ਅੱਛਾ,
ਹਾਂਜੀ,
ਆਹ ਥਣ ਜੀ ਇਹਦੇ।
ਇਹ ਪਰਸੋਂ ਆਈ ਰਾਤ।
ਇਹ ਪਰਸੋਂ ਦੀ ਆਈ ਆ। ਤੇ ਇਸ ਤਰ੍ਹਾਂ ਹੀ ਵਿਖਾ ਦਿੰਦੇ। ਇਹਦਾ ਕੀ ਫਿਰ ਰੱਖਣਾ ਮੁੱਲ ਆਪਾਂ?
ਇਹਦਾ ਮੁੱਲ ਬਾਰਾਂ ਹਜ਼ਾਰ ਕਰਾਂਗੇ ਜੀ।
ਬਾਰਾਂ ਹਜ਼ਾਰ।
ਹਾਂਜੀ, ਦਸ ਦੀ ਕਰ ਦਾਂਗੇ,
ਜੱਸ ਨਾਲ ਕਿੰਨੇ ਦੀ ਕਰਨੀ ਹੈ? ਦਸ ਦੀ ਕਰ ਦੋਗੇ? ਹੋਰ ਕਰ ਦੋਗੇ ਮੌਕੇ ਤੇ?
ਅੱਠ ਦੀ ਕਰ ਦਾਂਗੇ ਜੀ।
ਅੱਛਾ, ਅੱਠ ਹਜ਼ਾਰ ਦੀ ਕਰ ਦੋਗੇ।
ਹਾਂਜੀ, ਤੇ ਆਹ ਗੱਭਣ ਜੇ ਇੱਕ ਮਹੀਨੇ ਬਾਹਰ ਗਿਆ।
ਠੀਕ ਹੈ ਜੀ। ਆਹ ਦੇਖ ਸਕਦੇ ਜੀ, ਅੱਠ ਹਜ਼ਾਰ ਦੀ ਕਹਿੰਦੇ ਦੇ ਦਾਂਗੇ, ਪੰਜ ਕਿਲੋ ਦੁੱਧ ਆ ਇਹਦੇ ਕੋਲ। ਤੇ ਹੁਣ ਜਿਹੜੀ ਇੱਕ ਹੋਰ ਤੁਹਾਨੂੰ, ਇਹਦੇ ਕੋਲ ਕਿੰਨਾ ਜੀ ਦੁੱਧ?
ਇਹਦੇ ਕੋਲ ਦੁੱਧ ਹੈਗਾ ਤਿੰਨ ਚਾਰ ਕਿਲੋ, ਤੇ ਬਾਕੀ ਮਹੀਨੇ ਬਾਅਦ ਦਿਨ ਹੋ ਗਏ ਨੇ।
ਅੱਛਾ
ਇੱਕੀ ਦਿਨਾਂ ਬਾਅਦ ਇੱਕ ਬੋਲ ਪੈਂਦੀ, ਹੁਣ ਨਹੀਂ ਬੋਲੀ, ਮਹੀਨੇ ਤੋਂ ਬਾਅਦ ਦਿਨ ਹੋ ਗਏ।
ਅੱਛਾ। ਤੇ ਇਹਦਾ ਕੀ ਰੱਖਣਾ ਮੁੱਲ?
ਇਹ ਅੱਠ ਹਜ਼ਾਰ ਦੇ ਦਾਂਗੇ,
ਨਹੀਂ, ਅੱਠ ਦੀ ਨਾ ਦੋ, ਫਿਰ ਹੋਰ ਕਰੋ ਕੁਛ ਮਾਨਤਾਨ।
ਪੰਜ ਦੀ ਦੇ ਦਾਂਗੇ, ਪੂਰੇ ਪੰਜ ਦੇ ਦਾਂਗੇ।
ਪੰਜ ਹਜ਼ਾਰ ਦੀ। ਠੀਕ ਹੈ, ਜੇ ਕੋਈ ਦੋਵੇਂ ਲੈ ਜਾਊਗਾ ਇਕੱਠੀਆਂ ਹੀ ਤੇ।
ਹਜ਼ਾਰ ਰੁਪਏ ਹੋਰ ਮਾਣ ਕਰ ਦਾਂਗੇ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ
ਬਾਕੀ ਚਲੋ ਆਪਣਾ ਕੋਈ ਵੇਚ ਚਾਖ ਕੇ ਖੜੇ। ਇਹਦੇ ਕੋਲ ਤਿੰਨ ਚਾਰ ਕਿਲੋ ਦੁੱਧ ਦੱਸਦੇ ਆ ਤੇ ਇੱਕ ਮਹੀਨੇ ਦੀ ਗਾਂ ਬਣੀ ਵੀ ਦੱਸਦੇ ਆ।
ਹਾਂਜੀ
ਥੋੜਾ ਜਿਹਾ ਵੀਰ ਜੀ ਸਾਈਡ ਤੇ ਚੰਗੀ ਤਰ੍ਹਾਂ ਅੱਗੇ ਹੁਣ ਦਿਖਾ ਦਈਏ ਆਪਾਂ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਬਾਕੀ ਕੋਈ ਵੀਰ ਆਪਣੀ ਇੱਥੇ ਆ ਕੇ ਤਸੱਲੀ ਕਰਕੇ ਖੜੇ ਹਨਾ, ਆਪਣੀ ਸਮਝਣਾ ਆਪਣਾ ਵੇਖ ਚਾਖ ਕੇ।
ਹਾਂਜੀ ਹਾਂਜੀ।
ਪਸ਼ੂ ਟੋਟਲ ਆ ਸਾਰੇ ਜਿਹੜੇ ਵੀਰ ਜੀ ਹੁਣ ਨੇ ਵਿਕਾਊ ਕੀਤੇ ਆ। ਬਾਕੀ ਕੋਈ ਵੀਰ ਇੱਥੇ ਆ ਗਿਆ ਆਪਣੀ ਤਸੱਲੀ ਕਰਕੇ, ਆਪਣੀ ਸਮਝਣਾ ਵੇਖ ਚਾਖ ਕੇ ਫੇਰ ਹੀ ਆਪਣਾ ਪਸ਼ੂ ਖੜੇ ਜੀ।
ਹੁਣ ਹਰ ਰੁਪਈਆ ਪਤਾ ਗੱਲ ਕੀ ਆ, ਰਾਤੀ ਤਾਂ ਆਪਾਂ ਲਿਆਂਦੇ, ਤੁਹਾਨੂੰ ਪਤਾ ਹੁਣ ਦੋ ਚਾਰ ਦਿਨ ਸਾਂਭਾਂਗੇ ਤੇ ਫੇਰ ਹੀ ਦੁੱਧ ਆਊਗਾ, ਹੈ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ
ਵੰਡ ਵੁੰਡ ਪਾਉਂਦੇ ਦੋ ਚਾਰ ਦਿਨ, ਇਹੋ ਜਿਹੀ ਗਾਂ ਨੂੰ ਦੁੱਧ ਤੇਰਾਂ ਚੌਦਾਂ ਕਿਲੋ ਕੀ ਕਹਿੰਦਾ ਵੇ ਕੋਈ ਵੀ।
ਹਾਂਜੀ ਹਾਂਜੀ।
ਬਾਕੀ ਜਾਨ ਨਸਲ ਬਹੁਤ ਵਧੀਆ ਵਾ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।